ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਮਨਾ ਰਹੇ ਹਾਂ ਹੋਲੀ ਤੇ ਅੱਜ ਗੱਲ ਕਰਾਂਗੇ ਆਪਾਂ ਹੋਲੀ ਬਾਰੇ ਵੀ ਹੋਲੀ ਦਾ ਜਿਹੜਾ ਤਿਉਹਾਰ ਹੈ ਕਿਉਂ ਮਨਾਇਆ ਜਾਂਦਾ ਹੈ। ਹੋਲੀ ਦਾ ਜਿਹੜਾ ਸਿੱਧਾ ਸੰਬੰਧ ਹੈ ਸਾਡੇ ਗ੍ਰੰਥਾਂ ਦੇ ਮੁਤਾਬਕ, ਹੋਲੀ ਦਾ ਜਿਹੜਾ ਤਿਉਹਾਰ ਆ ਉਹਦਾ ਸਿੱਧਾ ਸੰਬੰਧ ਹੈਗਾ ਪ੍ਰਹਲਾਦ ਭਗਤ ਦੇ ਨਾਲ। ਪ੍ਰਹਲਾਦ ਭਗਤ ਜਿਹੜਾ ਹਰਨਾਕਸ਼ ਦਾ ਪੁੱਤਰ ਸੀਗਾ। ਹਰਨਾਕਸ਼ ਇਹ ਚਾਹੁੰਦਾ ਸੀਗਾ ਵੀ ਪੂਰੀ ਪਰਜਾ ਜਿਹੜੇ ਉਹਦੇ ਰਾਜ ਦੇ ਵਿੱਚ ਵੀ ਉਹਦਾ ਹੀ ਨਾਂ ਲੈਣ, ਕੋਈ ਭਗਵਾਨ ਦਾ ਨਾਮ ਨਾ ਲਵੇ। ਉਹ ਚਾਹੁੰਦਾ ਸੀ ਮੈਂ ਹੀ ਭਗਵਾਨ ਹਾਂ। ਤਾਂ ਉਹਦੇ ਘਰ ਪ੍ਰਹਲਾਦ ਭਗਤ ਪੈਦਾ ਹੋਇਆ। ਜਦੋਂ ਪ੍ਰਹਲਾਦ ਭਗਤ ਪੈਦਾ ਹੋਇਆ ਤਾਂ ਉਹਨੇ ਹਰਨਾਕਸ਼ ਦੇ ਜਿਹੜੇ ਅਸੂਲ ਬਣਾਏ ਹੋਏ ਸੀ ਵੀ ਮੈਂ ਹੀ ਭਗਵਾਨ ਆ, ਤਾਂ ਉਹਨੇ ਪ੍ਰਹਲਾਦ ਭਗਤ ਨੇ ਉਹਨੂੰ ਕਿਹਾ ਕਿ ਭਗਵਾਨ ਤਾਂ ਭਗਵਾਨ ਹੀ ਆ, ਤੂੰ ਭਗਵਾਨ ਨਹੀਂ ਹੋ ਸਕਦਾ, ਤੂੰ ਇੱਕ ਮੇਰਾ ਪਿਤਾ। ਤਾਂ ਇਸ ਕਰਕੇ ਜਿਹੜਾ ਉਹਨੇ ਕਈ ਤਸੀਹੇ ਦਿੱਤੇ ਸੀ ਹਰਨਾਕਸ਼ ਨੇ ਪ੍ਰਹਲਾਦ ਨੂੰ। ਪ੍ਰਹਲਾਦ ਭਗਤ ਨੂੰ ਤਪਦੇ ਥੰਮ੍ਹ ਦੇ ਨਾਲ ਉਹਨੂੰ ਕਿਹਾ ਗਿਆ ਸੀ ਵੀ ਇਹਨੂੰ ਤੂੰ ਜੱਫੀ ਪਾ। ਤਾਂ ਉਹ ਭਗਵਾਨ ਕੀੜੀ ਦੇ ਰੂਪ ਦੇ ਵਿੱਚ ਉਸ ਤਪਦੇ ਥੰਮ੍ਹ ਦੇ ਵਿੱਚ ਆਇਆ ਸੀ, ਤਾਂ ਪ੍ਰਹਲਾਦ ਭਗਤ ਨੇ ਉਸ ਜਿਹੜਾ ਥੰਮ੍ਹ ਨੂੰ ਜੱਫੀ ਪਾ ਲਈ ਸੀਗੀ। ਤਾਂ ਇਸੇ ਤਰ੍ਹਾਂ ਹੀ ਹੋਰ ਵੀ ਤਸੀਹੇ ਦਿੱਤੇ ਗਏ, ਹਾਥੀਆਂ ਦੇ ਪੈਰਾਂ ਥੱਲੇ ਉਹਨੂੰ ਮਸਲਿਆ ਗਿਆ, ਬੰਨ੍ਹ ਕੇ ਸੁੱਟਿਆ ਗਿਆ। ਇਸ ਤਰ੍ਹਾਂ ਦੇ ਜਿਹੜੇ ਤਸੀਹੇ ਦਿੱਤੇ ਗਏ ਸੀਗੇ। ਤਾਂ ਹਰਨਾਕਸ਼ ਦੀ ਇੱਕ ਭੈਣ ਸੀ ਹੋਲਕਾ, ਵੀ ਅੱਜ ਹੋਲੀ ਤੋਂ ਇੱਕ ਦਿਨ ਪਹਿਲਾਂ ਜਿਹੜਾ ਹੋਲਿਕਾ ਦਹਨ ਮਨਾਇਆ ਜਾਂਦਾ ਹੈ, ਜਿਹੜਾ ਸਾਡਾ ਖਾਸ ਕਰਕੇ ਸਾਡੇ ਪਿੰਡਾਂ ਦੇ ਵਿੱਚ ਸਾਡਾ ਸਤਿਕਾਰਯੋਗ ਭਾਈਚਾਰਾ ਬਾਬਰੀਆ ਸਿੱਖ, ਬਾਬਰੀਆ ਸਿੱਖ ਸਮਾਜ ਦੇ ਵਿੱਚ ਅੱਜ ਵੀ ਹੋਲਿਕਾ ਦਹਨ ਦੀ ਰਸਮ ਕੀਤੀ ਜਾਂਦੀ ਆ। ਉਹ ਕਿਵੇਂ ਕੀਤੀ ਜਾਂਦੀ ਆ ਵੀ ਜਿਹੜੇ ਇੱਕ ਉਹਨਾਂ ਦਾ ਥੜਾ ਹੁੰਦਾ, ਥੜਾ ਟਾਈਪ ਜਿਹਨੂੰ ਕਹਿੰਦੇ ਆ, ਉਸ ਜਗ੍ਹਾ ਤੇ ਇਸਤਰੀਆਂ ਜਿਹੜੀਆਂ ਉਹਨਾਂ ਦੀਆਂ ਪਾਥੀਆਂ ਰੱਖ ਕੇ, ਪਾਥੀਆਂ ਦੇ ਵਿੱਚ ਸੁਰਾਖ ਕਰਕੇ ਉਹ ਅੱਗ ਬਾਲ ਦਿੰਦੇ ਆ। ਅੱਗ ਬਾਲ ਦਿੰਦੇ ਤੇ ਇੱਕ ਜੰਡੀ ਦਾ ਸੋਟੀ ਵੱਢ ਕੇ ਤੇ ਉਹਦੇ ਵਿੱਚ ਗੱਡੀ ਜਾਂਦੀ ਆ ਅੱਗ ਦੇ ਵਿੱਚ। ਜਿਹੜੇ ਬੰਦੇ ਦਾ ਵਿਆਹ ਨਹੀਂ ਹੋਇਆ ਹੁੰਦਾ ਸਮਾਜ ਦੇ ਵਿੱਚ, ਵਿਆਹ ਨਹੀਂ ਹੁੰਦਾ ਹੁੰਦਾ, ਕਿਸੇ ਕਾਰਨ ਅੜਚਣਾਂ ਲੱਗਦੀਆਂ ਜਾਂ ਕੋਈ ਕਾਰਨ ਬਣ ਜਾਂਦੇ ਆ, ਤਾਂ ਉਹ ਜਿਹੜੀ ਜੰਡੀ ਪੱਟ ਕੇ ਭੱਜਦਾ। ਜੰਡੀ ਪੱਟ ਕੇ ਜੇ ਭੱਜ ਜਾਂਦਾ ਤਾਂ ਸਮਝ ਲਓ ਉਹਦਾ ਮੰਨਿਆ ਜਾਂਦਾ ਵੀ ਇਸ ਦਾ ਜਲਦੀ ਹੁਣ ਵਿਆਹ ਹੋ ਜਾਊਗਾ। ਇਸ ਤਰ੍ਹਾਂ ਦੀ ਜਿਹੜੀ ਅੱਜ ਵੀ ਰਸਮ ਬਾਬਰੀਆ ਸਿੱਖ ਸਮਾਜ ਦੇ ਵਿੱਚ ਪ੍ਰਚਲਿਤ ਆ। ਤਾਂ ਜਿਹੜੀ ਹੋਲਕਾ ਸੀਗੀ, ਹੋਲਕਾ ਸੀ ਹਰਨਾਕਸ਼ ਦੀ ਭੈਣ, ਤਾਂ ਉਹਨੇ ਕੀ ਕੀਤਾ, ਉਹਨੇ ਆ ਕੇ ਆਪਦੇ ਭਰਾ ਨੂੰ ਕਿਹਾ ਕਿ ਮੈਨੂੰ ਵਰ ਮਿਲਿਆ ਹੋਇਆ ਕਿ ਮੈਨੂੰ ਅਗਨੀ ਜਲਾ ਨਹੀਂ ਸਕਦੀ, ਤਾਂ ਮੈਂ ਇੱਕ ਚਿਖਾ ਤਿਆਰ ਕਰੋ, ਇੱਕ ਲੱਕੜੀਆਂ ਬਾਲੋ ਤੇ ਮੈਂ ਉਸ ਅੱਗ ਦੇ ਵਿੱਚ ਇਹਨੂੰ ਬੁੱਕਲ ਦੇ ਵਿੱਚ ਲੈ ਕੇ ਬੈਠ ਜੂੰਗੀ, ਤਾਂ ਇਹਦਾ ਨਾਸ਼ ਹੋ ਜਾਊਗਾ। ਫਿਰ ਸਾਰੇ ਤੈਨੂੰ ਹੀ ਭਗਵਾਨ ਕਹਿਣਗੇ, ਕੋਈ ਭਗਵਾਨ ਦਾ ਨਾਮ ਲੈਣ ਵਾਲਾ ਨਹੀਂ ਰਹੂਗਾ ਤੇ ਤੁਸੀਂ ਭਗਵਾਨ ਹੋਵੋਗੇ। ਤਾਂ ਇਸੇ ਤਰ੍ਹਾਂ ਹੀ ਜਿਹੜਾ ਹਰਨਾਕਸ਼ ਸੀਗਾ ਉਹਨੇ ਇਸੇ ਤਰ੍ਹਾਂ ਕੀਤਾ। ਉਹ ਅੱਗ ਬਾਲ ਕੇ ਤੇ ਉਹਦੀ ਭੈਣ ਪ੍ਰਹਲਾਦ ਨੂੰ ਲੈ ਕੇ ਬੁੱਕਲ ਦੇ ਵਿੱਚ ਅਗਨੀ ਦੇ ਵਿੱਚ ਬੈਠ ਗਈ, ਅੱਗ ਦੇ ਵਿੱਚ ਬੈਠ ਗਈ। ਤਾਂ ਪਰ ਕੀ ਹੋਇਆ, ਉੱਥੇ ਵੀ ਭਗਵਾਨ ਦੀ ਮਾਇਆ ਵਰਤੀ ਕਿ ਜਿਹੜੀ ਹੋਲਕਾ ਸੀ, ਜਿਹਨੂੰ ਅਗਨੀ ਦੇ ਵਿੱਚ ਨਾ ਜਲਣ ਦਾ ਵਰ ਮਿਲਿਆ ਹੋਇਆ ਸੀ, ਤਾਂ ਉਹ ਜਲ ਗਈ ਤੇ ਪ੍ਰਹਲਾਦ ਭਗਤ ਬਚ ਗਿਆ। ਇਸ ਕਰਕੇ ਜਿਹੜਾ ਹੋਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ।